ਤੇ ਵੀ ਰਾਤ ਨੂੰ 2:30 ਵਜੇ, 3 ਵਜੇ ਤਾਈਂ ਪੀਂਦਾ ਰਹਿੰਦਾ, ਸਵੇਰ ਉੱਠ ਕੇ ਪਤਾ ਨਹੀਂ ਕੀ ਬੋਲ ਦੇਣਾ ਹੈ। ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਮੈਂ ਇੱਕ ਉਮੀਦ ਕਰੂੰਗਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਇਹ ਸ਼ਹਿਰ
ਪਾਣੀ ਦੀ ਡਿਮਾਂਡ ਕਰਦੇ ਹੋਏ ਧਰਨਾ ਲਾਇਆ। ਆਪਣੇ ਜੀ ਕਾਂਗਰਸ ਪਾਰਟੀ।
ਪਾਰਟੀ, ਕਾਂਗਰਸ ਪਾਰਟੀ।
ਨਿਗਮ ਬਰਖਾਸਤ ਕਰੋ।
ਮੈਂ ਕਰੋ, ਬਰਖਾਸਤ ਕਰੋ, ਨਿਗਮ ਬਰਖਾਸਤ ਕਰੋ।
भारत माता की! ਹੱਥ ਚੱਕ ਕੇ, भारत माता की! भारत माता की! भारत माता की!
ਦੋਸਤੋ, ਪਿਛਲੇ ਸ਼ਨੀਵਾਰ ਦੀ ਇੱਕ ਤੁਹਾਡੇ ਨਾਲ ਸਾਰਿਆਂ ਨਾਲ ਮੈਂ ਇੱਕ ਵਾਕਾ ਸਾਂਝਾ ਕਰ ਰਿਹਾ। ਇਸੇ ਸੈਚਰਡੇ ਦੀ ਗੱਲ ਹੈ ਕਿ ਸਿਵਲ ਹਸਪੀਟਲ
नगर निगम बर्खास्त करो। नगर निगम बर्खास्त करो। राहुल गांधी जिंदाबाद। राहुल गांधी जिंदाबाद। जिंदाबाद, जिंदाबाद। कांग्रेस पार्टी जिंदाबाद। जिंदाबाद, जिंदाबाद। पानी का प्रबंध करो। बंद करो, प्रबंध करो। अच्छे पानी का प्रबंध करो। बंद करो, प्रबंध करो। पानी का प्रबंध करो। बंद करो, प्रबंध करो। No water, no tax. No water, no tax.
No tax, no tax.
No water, no tax.
No tax, no tax.
Congress.
ਗੰਦਾ ਪਾਣੀ ਜਾਂਦਾ ਹੈ, ਇਹਨਾਂ ਦੇ ਬੱਚੇ ਹੀ ਗੰਦਾ ਪਾਣੀ ਪੀਂਦੇ ਆ। ਪੂਰਾ ਸ਼ਹਿਰ, ਪੂਰਾ ਇਲਾਕਾ ਜਿਹੜਾ ਹੈ ਕਿ ਉਹਨਾਂ ਲੋਕਾਂ ਨੂੰ ਇਹ ਗੰਦਾ ਪਾਣੀ ਨਹੀਂ ਦਿਸਦਾ ਨਹਿਰਾਂ ਦੇ ਵਿੱਚ ਜਿਹੜਾ ਚੱਲ ਰਿਹਾ ਹੈ ਜਾਂ ਘਰਾਂ ਦੇ ਵਿੱਚ ਆ ਰਿਹਾ ਹੈ। ਸੋ ਇਸ ਕਰਕੇ ਦੋਸਤੋ, ਜਿੱਥੇ ਪ੍ਰਸ਼ਾਸਨ ਆਪਣੀ ਜਵਾਬਦੇਹੀ ਤੋਂ ਭੱਜ ਚੁੱਕਿਆ ਹੈ, ਸਰਕਾਰਾਂ ਜਿਹੜੀਆਂ ਆਪਦੀ ਨਲਾਇਕੀ ਜਿਹੜੀ ਹੈ ਉਹਨੂੰ ਛੁਪਾਉਣ ਵਾਸਤੇ ਲੋਕਾਂ ਦਾ ਧਿਆਨ ਦੂਜੇ ਪਾਸੇ, ਕਦੇ ਯੁੱਧ ਨਸ਼ਿਆਂ ਵਿਰੁੱਧ, ਕਦੇ ਸਿਹਤ ਮੰਤਰੀ ਆ ਕੱਲ੍ਹ ਪਰਸੋਂ ਇੱਥੇ ਦੌਰਾ ਕਰਕੇ ਗਏ ਹੈ। ਕਿਸ ਗੱਲ ਦਾ ਦੌਰਾ ਕਰਕੇ ਗਏ ਹੈ? ਕਾਹਦੀ ਸਿਹਤ? ਉਹ ਜਿਹਦੇ ਨਾਲ ਲੋਕਾਂ ਦੀ ਸਿਹਤ ਦਾ ਵਿਗਾੜ ਹੋ ਰਿਹਾ ਹੈ। ਜਿਹੜਾ ਪਾਣੀ ਮੁੱਢਲੀ ਚੀਜ਼ ਹੈ ਵੀ ਲੋਕ ਪਾਣੀ ਤੋਂ ਬਿਨਾਂ ਜਿੰਦਾ ਨਹੀਂ ਰਹਿ ਸਕਦੇ। ਖਾਣਾ ਖਾਣ ਤੋਂ ਬਿਨਾਂ ਕੋਈ ਇੱਕ ਦਿਹਾੜੀ, ਦੋ ਦਿਹਾੜੀ ਕੱਟ ਲੂਗਾ ਬੰਦਾ, ਪਾਣੀ ਤੋਂ ਬਿਨਾਂ ਇੱਕ ਦਿਹਾੜੀ ਵੀ ਨਹੀਂ ਕੱਟ ਸਕਦਾ। ਉਹ ਜੇ ਪਾਣੀ ਪੀਣ ਵਾਲਾ ਨਾ ਹੋਇਆ ਸਾਫ਼ ਸੁਥਰਾ, ਤਾਂ ਅਸੀਂ ਕਿਵੇਂ ਕਹਿ ਸਕਦੇ ਹਾਂ ਵੀ ਅਸੀਂ ਲੋਕਾਂ ਦੀ ਸਿਹਤ ਦਾ ਖਿਆਲ ਕਰਦੇ?
ਸਰਕਾਰਾਂ ਨੇ ਧਿਆਨ ਨਹੀਂ ਦਿੱਤਾ, ਪਰ ਅੱਜ ਉਦੋਂ ਮਾੜਾ ਹਾਲ ਹੈ। ਪੀਣ ਦਾ ਪਾਣੀ ਜ਼ਮੀਨੀ ਮਾੜਾ ਅਬੋਹਰ ਹਲਕੇ ਦਾ, ਔਰ ਜਿਹੜਾ ਉੱਤੋਂ ਜਿਹੜਾ ਪਾਣੀ ਨਹਿਰਾਂ 'ਚ ਦੇਈ ਜਾਂਦੇ, ਬਿਲਕੁਲ ਜ਼ਹਿਰ ਵਾਲਾ ਪਾਣੀ ਹੈ। ਪਿੰਡਾਂ 'ਚ ਤਾਂ ਚਲੋ ਕੋਈ ਨਲਕਾ ਵੀ ਲਾ ਲੈਂਦਾ, ਸ਼ਹਿਰ ਤੋਂ ਤਾਂ ਵਿਚਾਰਿਆਂ ਦੇ ਕੋਲੇ ਨਲਕੇ ਵੀ ਹੈ ਨਹੀਂ, ਇਹਨਾਂ ਕੋਲੇ ਤਾਂ ਉਦੋਂ ਮਾੜਾ ਹਾਲ ਹੈ, ਪੀਣ ਵਾਲਾ ਪਾਣੀ ਬਿਲਕੁਲ ਨਹੀਂ ਹੈ।
ਔਰ ਸ਼ਹਿਰਾਂ ਦੇ ਵਿੱਚ ਪੋਲਿਊਟਡ ਗੰਦਾ ਪਾਣੀ ਆ ਰਿਹਾ, ਜਿਹਦੀਆਂ ਬੋਤਲਾਂ ਇੱਥੇ ਪਈਆਂ ਹੋਈਆਂ, ਔਰ ਉਹ ਪਾਣੀ ਪੀ ਕੇ ਲੋਕਾਂ ਨੇ ਬਿਮਾਰ ਹੋਣਾ ਹੀ ਹੈ, ਕੈਂਸਰ ਦੀਆਂ ਬਿਮਾਰੀਆਂ ਆਉਣੀਆਂ। ਨਗਰ ਨਿਗਮ ਸੁੱਤਾ ਪਿਆ, ਇਹ ਇੰਨਾ ਕੁ ਫੇਲ ਹੋਇਆ ਪਿਆ ਵੀ ਜੇ ਲਾਈਟਾਂ ਖਰਾਬ ਉਹ ਨਹੀਂ ਠੀਕ ਹੁੰਦੀਆਂ, ਜੇ ਸੀਵਰੇਜ ਦਾ ਬੁਰਾ ਹਾਲ ਹੈ ਉੱਥੇ ਉਹ ਬੁਰਾ ਹਾਲ ਹੈ। ਇਹਨਾਂ ਨੇ ਇਹ ਜਿਹੜੇ ਹੈ, ਇਹ ਨਗਰ ਨਿਗਮ ਔਰ ਸਰਕਾਰ ਦੋਨੋਂ ਫੇਲ ਹੋ ਚੁੱਕੇ ਹੈ। ਕਾਂਗਰਸ ਪਾਰਟੀ ਦੀ ਜਦੋਂ ਜਦੋਂ ਸਰਕਾਰ ਆਈ ਹੈ, ਅਬੋਹਰ ਦਾ ਵਿਕਾਸ ਹੋਇਆ ਔਰ ਅਬੋਹਰ ਦੇ ਵਿੱਚ ਡਿਵੈਲਪਮੈਂਟ ਹੋਈ ਹੈ, ਸਾਫ਼ ਪਾਣੀ।
ਕਾਂਗਰਸ ਪਾਰਟੀ।